ਜੈ ਸ਼੍ਰੀ ਪ੍ਰੇਮ ਧਾਮ। ਕਰ ਲੋ ਮੌਜਾਂ, ਸ਼੍ਰੀ ਪ੍ਰੇਮ ਧਾਮ ਦਾ ਮੇਲਾ ਆਇਆ ਏ। ਸੋਲ੍ਹਵਾਂ ਵਿਸ਼ਾਲ ਮੇਲਾ ਦੋ ਹਜ਼ਾਰ ਪੱਚੀ, ਸ਼੍ਰੀ ਪ੍ਰੇਮ ਧਾਮ ਮੇਲਾ। ਅੱਜ ਖਵਾਜਾ ਖਿਜ਼ਰ ਸਰਕਾਰ ਦੇ ਬੇੜੇ ਦੇ ਨਾਲ ਮੇਲੇ ਦਾ ਆਗਾਜ਼ ਹੋਣ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ, ਜਿੰਨੀਆਂ ਪੰਜਾਬ 'ਚ, ਹੋਰ ਸਟੇਟਾਂ ਦੇ ਵਿੱਚ, ਹੋਰ ਕੰਟਰੀਆਂ ਦੇ ਵਿੱਚ ਪ੍ਰੇਮ ਧਾਮ ਨੂੰ ਚਾਹਣ ਵਾਲੀਆਂ ਨੇ, ਸਭ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਸਰਕਾਰ ਦਾ ਬੇੜਾ ਲੈ ਕੇ ਆਏ ਹਾਂ ਸਾਰੀ ਪ੍ਰੇਮ ਧਾਮ ਦੀ ਸੰਗਤ, ਸੇਵਾਦਾਰ। ਦੁਆ ਕਰਦਾ ਕਿ ਸਰਕਾਰ ਤੁਹਾਡੀਆਂ ਸਭ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰਨ, ਆਪਣੇ ਦਾਮਨ ਦੇ ਸਾਏ 'ਚ ਰੱਖਣ, ਖੂਬ ਖੁਸ਼ੀਆਂ ਨਵਾਜ਼ਨ, ਜ਼ਮੀਨੀ ਅਸਮਾਨੀ ਬਲਾਵਾਂ ਨੂੰ ਦੂਰ ਰੱਖਣ। ਸਰਕਾਰ ਤੁਹਾਡੀ ਹਰ ਦਿਲ ਦੀ ਮਨੋਕਾਮਨਾ ਪੂਰੀ ਕਰੇ। ਔਰ ਜਿੰਨੀ ਸੰਗਤ ਇਸ ਟਾਈਮ ਲਾਈਵ ਦੇਖ ਰਹੀ ਹੈ, ਇਸ ਵੀਡੀਓ ਨੂੰ ਦੇਖ ਰਹੀ ਹੈ, ਤਾਂ ਮੈਂ ਆਗ੍ਰਹਿ ਕਰੂੰਗਾ ਕਿ ਇੱਕੀ, ਬਾਈ, ਤੇਈ ਅਪ੍ਰੈਲ ਪ੍ਰੇਮਧਾਮ ਦਰਬਾਰ 'ਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ, ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ, ਕਿਉਂਕਿ ਮੇਲੇ ਦਾ ਮਤਲਬ ਹੁੰਦਾ ਹੈ ਕਿ ਸਰਕਾਰਾਂ ਦਾ ਆਣਾ। ਜਿੱਥੇ ਸਰਕਾਰ ਦੇ ਨਾਮ ਦੀ ਮਹਿਫਿਲ ਹੁੰਦੀ ਹੈ, ਉੱਥੇ ਸਰਕਾਰਾਂ ਦਾ ਆਣਾ ਹੁੰਦਾ ਹੈ ਕਿ ਮਹਿਬੂਬ ਕੀ ਮਹਿਫਿਲ ਕੋ ਮਹਿਬੂਬ ਸਜਾਤੇ ਹੈ। ਸਰਕਾਰ ਦੀ ਮਹਿਫਿਲ ਹੋਣ ਜਾ ਰਹੀ ਹੈ, ਸਰਕਾਰਾਂ ਦਾ ਆਗਮਨ ਹੋਊਗਾ, ਬੜਾ ਆਨੰਦਮਈ ਮਾਹੌਲ ਹੋਊਗਾ। ਆਓ ਸਾਰੇ ਮਿਲ ਕੇ ਸ਼੍ਰੀ ਪ੍ਰੇਮਧਾਮ ਮੇਲੇ ਦਾ ਆਨੰਦ ਲਈਏ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਸ਼੍ਰੀ ਪ੍ਰੇਮਧਾਮ। ਜੈਕਾਰਾ ਨਿਗਾਹੇ ਵਾਲੇ ਪੀਰ ਦਾ, ਜੈਕਾਰਾ ਬਾਬਾ ਹੈਦਰ ਸ਼ੇਖ ਸਰਕਾਰ ਦਾ, ਜੈਕਾਰਾ ਖਵਾਜਾ ਪੀਰ ਦਾ। ਖਵਾਜਾ ਪੀਰ ਬੇੜੀਆਂ ਬੰਨੇ ਲਾਉਂਦੇ ਨੇ ਕਿ ਬਲੀ ਖਵਾਜਾ ਪੀਰ ਬੇੜੀਆਂ ਲਾ ਬੰਨੇ, ਜਿਹਨੂੰ ਆਪਣੇ ਆਪਣੇ ਤਰੀਕੇ ਨਾਲ ਲੋਕ ਮੰਨਦੇ ਆ। ਝੂਲੇ ਲਾਲ ਵੀ ਕਹਿੰਦੇ ਆ, ਵਰੁਣ ਦੇਵਤਾ ਵੀ ਕਹਿੰਦੇ ਆ, ਖਵਾਜਾ ਪੀਰ ਵੀ ਕਹਿੰਦੇ ਆ। ਵਲੀ ਨੇ ਇੱਕ ਬਹੁਤ ਬੜੇ ਨਬੀ ਨੇ। ਔਰ ਜੋ ਪ੍ਰੇਮਧਾਮ ਮੇਲਾ ਹੈ, ਸ਼੍ਰੀ ਪ੍ਰੇਮਧਾਮ ਮੇਲਾ ਸੋਲ੍ਹਵਾਂ ਦੋ ਹਜ਼ਾਰ ਪੱਚੀ ਦਾ ਅੱਜ ਸਰਕਾਰ ਖਵਾਜਾ ਖਿਜ਼ਰ ਦੇ ਬੇੜੇ ਦੇ ਨਾਲ ਆਗਾਜ਼ ਹੋਣ ਜਾ ਰਿਹਾ ਹੈ। ਸਰਕਾਰ ਦਾ ਬੇੜਾ, ਸਾਰੀ ਸੰਗਤ ਪ੍ਰੇਮਧਾਮ ਦੀ, ਪ੍ਰੇਮਧਾਮ ਦੇ ਸਾਰੇ ਸੇਵਾਦਾਰ, ਜਿੰਨੇ ਵੀ ਲੁਧਿਆਣੇ ਸ਼ਹਿਰ ਦੇ ਸੇਵਾਦਾਰ ਨੇ, ਸਾਰੇ ਅੱਜ ਇਕੱਠੇ ਹੋ ਕੇ ਅਸੀਂ ਪ੍ਰੇਮਧਾਮ ਤੋਂ ਬੇੜਾ ਲੈ ਕੇ ਸਰਕਾਰ ਦਾ ਜਾ ਰਹੇ ਹਾਂ ਸਤਲੁਜ ਤੇ।
ਜਿਹੜੀ ਪ੍ਰਥਾ ਹੈ, ਕਿੰਨੀ ਪੁਰਾਣੀ ਚੱਲਦੀ ਆ ਰਹੀ ਹੈ ਕਿ ਜਿੱਦਾਂ ਵੀ?
ਜੀ, ਪ੍ਰਥਾ ਲਗਭਗ ਅੱਠ ਸੌ ਸਾਲ ਹੋ ਗਏ ਹੈ। ਖਵਾਜਾ ਮੋਇਨੁੱਦੀਨ ਚਿਸ਼ਤੀ ਨੂੰ ਅੱਠ ਸੌ ਕੁਛ ਸਾਲ ਹੋ ਗਏ ਹੈ, ਲੇਕਿਨ ਖਵਾਜਾ ਖਿਜ਼ਰ ਤਾਂ ਉਹ ਜਿੰਦਾ ਪੀਰ ਨੇ, ਮੌਜੂਦਾ ਪੀਰ ਨੇ, ਅੱਜ ਵੀ ਅੱਜ ਵੀ ਝੂਲੇ ਲਾਲ ਦੇ ਨਾਮ ਨਾਲ ਜਾਣੇ ਜਾਂਦੇ ਨੇ।
ਬਿਲਕੁਲ ਬਿਲਕੁਲ। ਤੇ ਇਹਦਾ ਕੋਈ ਮੀਨਸ ਕੋਈ ਖਾਸ ਡੇਟ ਹੁੰਦੀ ਵੀ ਅਸੀਂ ਇਸ ਦਿਨ ਹੀ ਤਾਰਨ ਜਾਣਾ, ਜਾਂ ਆਪਣੀ ਖੁਸ਼ੀ ਨਾਲ ਜਦੋਂ ਵੀ ਆਪਾਂ ਜਾ ਸਕਦੇ ਹਾਂ?
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਵੈਸੇ ਤਾਂ ਅ, ਝੂਲੇ ਲਾਲ ਦਾ ਪ੍ਰੋਪਰ ਉਰਸ ਆਉਂਦਾ ਜਿਹੜਾ ਆਉਂਦਾ, ਲੇਕਿਨ ਅਸੀਂ ਕਿਸੇ ਵੀ ਚੀਜ਼ ਦਾ ਆਗਾਜ਼ ਕਰਦੇ ਹਾਂ, ਸ਼ੁਰੂਆਤ ਕਰਦੇ ਹਾਂ, ਚਾਹੇ ਉਹ ਦੀਵਾਨ ਹੈ, ਚਾਹੇ ਉਹ ਮੇਲਾ ਹੈ। ਹੁਣ ਮੇਲੇ ਦਾ ਆਗਾਜ਼ ਹੋਣ ਜਾ ਰਿਹਾ ਤਾਂ ਖਵਾਜਾ ਸਰਕਾਰ ਦਾ ਇਜਾਜ਼ਤ ਲੈ ਕੇ ਕਿ ਸਰਕਾਰ ਤੂੰ ਸਾਰਿਆਂ ਦੀ ਡੁੱਬੀ ਬੇੜੀ ਬੰਨੇ ਲਾਨਾ, ਬੜੇ ਬੜੇ ਤਾਰਿਆਂ ਤੇ ਨੇ ਬਾਰਾਂ ਬਾਰਾਂ ਸਾਲਾਂ ਬਾਅਦ। ਅੱਜ ਵੀ ਦੇਖੋ, ਪੂਰੇ ਪੰਜਾਬ 'ਚ ਕਹਾਵਤ ਹੈ, ਪੂਰੇ ਪੰਜਾਬ 'ਚ ਤੱਕ ਮੈਂ ਸਾਰੇ ਸੁਣਿਆ ਹੋਊਗਾ ਕਿ ਬਾਰਾਂ ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ, ਲੇਕਿਨ ਨੌਲੇਜ ਕਿਸੇ ਨੂੰ ਨਹੀਂ ਹੈਗੀ। ਕਿਉਂ ਕਹਿੰਦੇ ਹੈ? ਕਿਉਂਕਿ ਬਾਰਾਂ ਸਾਲਾਂ ਬਾਅਦ ਮਾਈ ਸਲੀਮਾ, ਜਿਹਦਾ ਨਾਮ ਰੂੜੀ ਕਹਿੰਦੇ ਸੀਗੇ, ਬਾਰਾਂ ਸਾਲਾਂ ਬਾਅਦ ਖਵਾਜਾ ਖਿਜਰ ਅਲੈਹਿਸਲਾਮ, ਖਵਾਜਾ ਸਾਹਿਬ ਨੇ ਬਾਰਾਂ ਸਾਲਾਂ ਬਾਅਦ ਡੁੱਬਿਆ ਹੋਇਆ ਬੇੜਾ ਸਰਕਾਰ ਨੇ ਰੂੜੀ ਮਾਈ ਦਾ ਬਾਹਰ ਕੱਢਿਆ ਸੀਗਾ। ਉਸ ਤੋਂ ਬਾਅਦ ਕਹਿਣ ਲੱਗੇ ਬਾਰਾਂ ਸਾਲਾਂ ਬਾਅਦ ਰੂੜੀ ਸੁਣੀ ਜਾਂਦੀ ਹੈ।
ਮੇਲੇ ਦੀ ਗੱਲ ਕੀਤੀ ਹੈ, ਮੇਲਾ ਵੀ ਆ ਗਿਆ, ਤਿਆਰੀਆਂ ਕਿਸ ਤਰੀਕੇ ਨਾਲ ਚੱਲ ਰਹੀਆਂ ਨੇ?
ਤਿਆਰੀਆਂ ਬਹੁਤ ਧੂਮਧਾਮ ਨਾਲ ਚੱਲ ਰਹੀਆਂ ਨੇ। ਪੂਰੇ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ ਬੜਾ ਸਾਥ ਮਿਲ ਰਿਹਾ ਹੈ ਔਰ ਸਾਰੀ ਸੰਗਤ 'ਚ ਇੱਕ ਉਤਸ਼ਾਹ ਹੈ, ਬਹੁਤ ਬੜਾ ਉਤਸ਼ਾਹ ਹੈ ਕਿ ਸਰਕਾਰ ਦਾ ਮੇਲਾ ਆ ਗਿਆ। ਜਿਵੇਂ ਕਿ ਪੂਰਾ ਸਾਲ ਲੋਕ ਇੰਤਜ਼ਾਰ ਕਰਦੇ ਰਹਿੰਦੇ ਨੇ ਕਿ ਮੇਲਾ ਆਊਗਾ, ਮੇਲਾ ਆਊਗਾ, ਮੇਲਾ ਆਊਗਾ। ਅੱਜ ਉਹ ਦਿਨ ਨੇੜੇ ਆ ਗਿਆ, ਸਭ ਨੂੰ ਬੜਾ ਬਹੁਤ ਬੜਾ ਉਤਸ਼ਾਹ ਹੈ। ਇੱਕੀ ਤਰੀਕ ਦੀ ਰਥ ਯਾਤਰਾ ਔਰ ਬਾਈ ਔਰ ਤੇਈ ਦਾ ਵਿਸ਼ਾਲ ਮੇਲਾ ਹੋਊਗਾ, ਬੜਾ ਆਨੰਦਮਈ ਮਾਹੌਲ ਹੋਊਗਾ। ਬੜੇ ਬੜੇ ਅੱਛੇ ਅੱਛੇ ਆਰਟਿਸਟ, ਲਖਵਿੰਦਰ ਬੜਾਲੀ ਜੀ, ਮਾਸਟਰ ਸਲੀਮ, ਇੰਦਰਜੀਤ ਨਿੱਕੂ, ਦਰਬਾਰ ਦੇ ਪਗੜੀਬੰਦ ਕਵਾਲ ਅਨੀਸ ਸਾਵਰੀ ਔਰ ਸਾਡੇ ਦਰਬਾਰ ਦੇ ਸਟੇਜ ਮ- ਮੰਚਾਲਕ ਸੁਰਿੰਦਰ ਬਾਬਾ ਜੀ, ਸਾਰੇ ਬੜਾ ਆਨੰਦਦਾਇਕ ਮਾਹੌਲ ਬਣਾਉਣਗੇ। ਮੈਂ ਸਾਰੀ ਸੰਗਤ ਨੂੰ ਆਗ੍ਰਹਿ ਕਰੂੰਗਾ, ਬੇਨਤੀ ਕਰੂੰਗਾ ਕਿ ਜਿੰਨੇ ਪ੍ਰੇਮ ਧਾਮ ਨੂੰ ਚਾਹਣ ਵਾਲੇ ਹੈ, ਪਿਆਰ ਕਰਨ ਵਾਲੇ ਹੈ, ਮੁਹੱਬਤ ਕਰਨ ਵਾਲੇ ਹੈ, ਸਾਰੇ ਇੱਕੀ, ਬਾਈ, ਤੇਈ ਅਪ੍ਰੈਲ ਸਰਕਾਰ ਦੇ ਮੇਲੇ ਸ਼ਾਮਿਲ ਹੋਈਏ, ਮੇਲੇ ਦੀ ਰੌਣਕ ਨੂੰ ਵਧਾਈਏ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਸ਼੍ਰੀ ਪ੍ਰੇਮ ਧਾਮ। ਕਰ ਲਓ ਮੌਜਾਂ, ਸ਼੍ਰੀ ਪ੍ਰੇਮ ਧਾਮ ਦਾ ਮੇਲਾ ਆਇਆ ਏ। ਸੋਲ੍ਹਵਾਂ ਵਿਸ਼ਾਲ ਮੇਲਾ ਦੋ ਹਜ਼ਾਰ ਪੱਚੀ, ਸ਼੍ਰੀ ਪ੍ਰੇਮ ਧਾਮ ਮੇਲਾ। ਅੱਜ ਖਵਾਜਾ ਖਿਜਰ ਸਰਕਾਰ ਦੇ ਬੇੜੇ ਦੇ ਨਾਲ ਮੇਲੇ ਦਾ ਆਗਾਜ਼ ਹੋਣ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ, ਜਿੰਨੀਆਂ ਪੰਜਾਬ 'ਚ, ਹੋਰ ਸਟੇਟਾਂ ਦੇ ਵਿੱਚ, ਹੋਰ ਕੰਟਰੀਆਂ ਦੇ ਵਿੱਚ ਪ੍ਰੇਮ ਧਾਮ ਨੂੰ ਚਾਹਣ ਵਾਲੀਆਂ ਨੇ, ਸਭ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਸਰਕਾਰ ਦਾ ਬੇੜਾ ਲੈ ਕੇ ਆਏ ਹਾਂ ਸਾਰੀ ਪ੍ਰੇਮ ਧਾਮ ਦੀ ਸੰਗਤ, ਸੇਵਾਦਾਰ। ਦੁਆ ਕਰਦਾ ਕਿ ਸਰਕਾਰ ਤੁਹਾਡੀਆਂ ਸਭ ਦੀਆਂ ਜਾਇਜ਼ ਮਨੋਕਾਮਨਾ ਪੂਰੀਆਂ ਕਰਨ, ਆਪਣੇ ਦਾਮਨ ਦੇ ਸਾਏ 'ਚ ਰੱਖਣ, ਖੂਬ ਖੁਸ਼ੀਆਂ ਨਵਾਜ਼ਣ, ਜ਼ਮੀਨੀ ਅਸਮਾਨੀ ਬਲਾਵਾਂ ਨੂੰ ਦੂਰ ਰੱਖਣ। ਸਰਕਾਰ ਤੁਹਾਡੀ ਹਰ ਦਿਲ ਦੀ ਮਨੋਕਾਮਨਾ ਪੂਰੀ ਕਰੇ। ਔਰ ਜਿੰਨੀ ਸੰਗਤ ਇਸ ਟਾਈਮ ਲਾਈਵ ਦੇਖ ਰਹੀ ਹੈ, ਇਸ ਵੀਡੀਓ ਨੂੰ ਦੇਖ ਰਹੀ ਹੈ, ਤਾਂ ਮੈਂ ਆਗ੍ਰਹਿ ਕਰੂੰਗਾ ਕਿ ਇੱਕੀ, ਬਾਈ, ਤੇਈ ਅਪ੍ਰੈਲ ਪ੍ਰੇਮਧਾਮ ਦਰਬਾਰ 'ਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ, ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ, ਕਿਉਂਕਿ ਮੇਲੇ ਦਾ ਮਤਲਬ ਹੁੰਦਾ ਹੈ ਕਿ ਸਰਕਾਰਾਂ ਦਾ ਆਣਾ। ਜਿੱਥੇ ਸਰਕਾਰ ਦੇ ਨਾਮ ਦੀ ਮਹਿਫਿਲ ਹੁੰਦੀ ਹੈ, ਉੱਥੇ ਸਰਕਾਰਾਂ ਦਾ ਆਣਾ ਹੁੰਦਾ ਹੈ ਕਿ ਮਹਿਬੂਬ ਕੀ ਮਹਿਫਿਲ ਕੋ ਮਹਿਬੂਬ ਸਜਾਤੇ ਹੈ। ਸਰਕਾਰ ਦੀ ਮਹਿਫਿਲ ਹੋਣ ਜਾ ਰਹੀ ਹੈ, ਸਰਕਾਰਾਂ ਦਾ ਆਗਮਨ ਹੋਊਗਾ, ਬੜਾ ਆਨੰਦਮਈ ਮਾਹੌਲ ਹੋਊਗਾ। ਆਓ ਸਾਰੇ ਮਿਲ ਕੇ ਸ਼੍ਰੀ ਪ੍ਰੇਮਧਾਮ ਮੇਲੇ ਦਾ ਆਨੰਦ ਲਈਏ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਸ਼੍ਰੀ ਪ੍ਰੇਮਧਾਮ, ਜੈਕਾਰਾ ਨਿਗਾਹੇ ਵਾਲੇ ਪੀਰ ਦਾ, ਜੈਕਾਰਾ ਬਾਬਾ ਹੈਦਰ ਸ਼ੇਖ ਸਰਕਾਰ ਦਾ, ਜੈਕਾਰਾ ਖਵਾਜਾ ਪੀਰ ਦਾ। ਖਵਾਜਾ ਪੀਰ ਬੇੜੀਆਂ ਬੰਨੇ ਲਾਉਂਦੇ ਨੇ ਕਿ ਬਲੀ ਖਵਾਜਾ ਪੀਰ ਬੇੜੀਆਂ ਲਾ ਬੰਨੇ, ਜਿਹਨੂੰ ਆਪਣੇ ਆਪਣੇ ਤਰੀਕੇ ਨਾਲ ਲੋਕ ਮੰਨਦੇ ਆ, ਝੂਲੇ ਲਾਲ ਵੀ ਕਹਿੰਦੇ ਆ।